ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਤੁਹਾਡਾ ਸਵਾਗਤ ਹੈ ਸਾਡੇ ਚੈਨਲ ਤੇ। ਤੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਮਹਾਰਾਜ ਦੀ ਕਿਰਪਾ ਨਾਲ। ਆਪਾਂ ਲੱਗੇ ਆ ਅੱਜ ਫੁਲਕਿਆਂ ਦੀ ਤਿਆਰੀ। ਫੁਲਕੇ ਲਾ ਕੇ ਤੇ ਫਿਰ ਦੇਖਦੇ ਆ ਕੀ ਕਰਦੇ ਆ। ਕੱਲ ਤਾਂ ਕਿਹਾ ਸੀ ਮਸ਼ੀਨ ਡਾਵਾਂਗੇ, ਪਰ ਡਾਹ ਨਹੀਂ ਹੋਈ, ਕੱਲ ਬੁਖਾਰ ਹੋ ਗਿਆ ਸੀਗਾ ਤਾਂ ਕਰਕੇ। ਤੇ ਦੇਖਦੇ ਆ ਜੇ ਅੱਜ ਸਿਹਤ ਸਹੀ ਰਹੀ ਤਾਂ ਫਿਰ ਤਾਂ ਡਾਵਾਂਗੇ, ਨਹੀਂ ਤਾਂ ਦਵਾਈ ਲੈ ਕੇ ਦੁਪਹਿਰੇ ਧੁੱਪੇ।
ਆਪਾਂ ਇਹਨਾਂ ਤੇ ਕਰਤਾ ਰੰਗ, ਹੁਣ ਇਹ ਸੁੱਕਦੇ ਪਏ ਧੁੱਪ ਨਾਲ। ਉਹਦੇ ਤੇ ਥੋੜ੍ਹਾ ਜਿਹਾ ਡਿਜ਼ਾਈਨ ਬਣਾਉਣਾ ਰਹਿ ਗਿਆ। ਆ ਹੋ ਗਿਆ ਕੰਪਲੀਟ, ਬਸ ਇਹ ਸੁੱਕਦੇ ਪਏ ਨੇ।
ਤੇ ਇਹ ਉਹ ਲੈ ਗਿਆ। ਲੋ ਜੀ,
ਮੈਂ ਇਹਨਾਂ ਵਿੱਚ ਸਮਾਨ ਪਾ ਕੇ ਰੱਖੂਆਂ, ਸੁੱਕ ਗਏ ਸੀ।
ਮੈਂ ਬਾਣ ਦੇ ਕੇ ਭਈਏ ਕੋਲੋਂ ਆਹ ਕੁਛ ਖਰੀਦਿਆ। ਬਾਹਾਂ ਵੀ ਥਕਾਤੀਆਂ ਨੇ। ਕਾਲੀ ਨੂੰ ਚਿੱਟੀ ਕਰ ਲਿਆ ਮੈਂ ਆ ਲਾ ਕੇ ਵਿੱਚ।
ਭਾਂਡੇ ਮਾਂਜੀ ਜਾਂਦੀ ਮੰਮੀ।
ਮਾਂਜ ਦਈਏ ਫਿਰ ਲੱਗਦੇ ਆ ਕੰਮ ਹੋਰ ਵੀ ਕੋਈ। ਆਰ ਰਹਿ ਗਿਆ, ਗੈਸ ਸਾਫ਼ ਕਰਨਾ, ਲਾਈਟ ਕਰਤੀ।
ਗੈਸ ਸਾਫ ਮੈਂ ਕਰ ਦਿੰਦੀ ਗਰਮ ਪਾਣੀ ਨਾਲ। ਜੈਸੇ ਇਹ ਵੀ ਜ਼ਬਾਨ ਕੇ ਪਿੱਛੋਂ ਖਤਮ ਹੋ।
ਪਾਣੀ ਪਾ ਗਿਆ ਵਾ ਉਹਨੂੰ। ਲੈ ਵੀ ਪਾਲਕ ਵੱਢ ਕੇ ਅੱਜ ਫਰਮਾਇਸ਼ ਹੈਗੀ ਆ ਪਾਲਕ ਦੇ ਪਕੌੜੇ ਖਵਾਓ। ਆਪਾਂ ਬਣਾਉਂਦੇ ਆ ਪਾਲਕ ਦੇ ਪਕੌੜੇ, ਗੋਭੀ ਵਾਲੇ ਵੀ ਬਣਾਉਣੇ ਆ। ਮੈਂ ਗੋਭੀ ਲੈ ਕੇ ਆਉਣੀ ਜਾ ਕੇ ਦੁਕਾਨ ਤੋਂ, ਪਾਲਕ ਸਵਾਰ ਕੇ ਫਿਰ ਬਣਾਉਣੇ ਆ ਪਾਲਕ ਦੇ ਪਕੌੜੇ ਤੇ ਨਾਲ ਗੋਭੀ ਦੇ ਤੇ ਨਾਲ ਚਾਹ। ਕੱਲ੍ਹ ਦਾ ਕਹਿੰਦੇ ਸੀਗੇ, ਮੈਂ ਕਿਹਾ ਹੁਣ ਅੱਜ ਬਣਾ ਦਿੰਨੇ ਆ, ਕੱਲ੍ਹ ਤਾਂ ਨਹੀਂ ਬਣਾਏ ਗਏ। ਅਸੀਂ ਇਹਨਾਂ ਨੇ ਕੀ ਬਣਾਇਆ ਸੀ?
ਸਾਰੀ ਤਾਂ ਰਹਿਣ ਦੀ, ਬਹੁਤ ਇੰਨੀ ਕੁ।
ਤੇਰਾ ਡੈਡੀ ਕਹਿੰਦਾ ਸੀ ਵੱਢ ਲਾ, ਫਿਰ ਦੁਬਾਰਾ ਫੁੱਟ ਪਊਗੀ ਵਧੀਆ ਵਧੀਆ।
ਸਾਰੀ ਤਾਂ ਨਹੀਂ ਬਾਣੀ।
ਵੱਢ ਦਿੰਨੇ ਆ, ਸ਼ਾਮ ਨੂੰ ਕੋਈ ਸਬਜ਼ੀ ਸੁਬਜ਼ੀ ਬਣਾ ਲਾਂਗੇ।
ਹੂੰ।
ਪਨੀਰ ਪਿਆ, ਪਾਲਕ ਪਾ ਕੇ ਬਣਾ ਲਾਂਗੇ, ਨਾਲੇ ਇੱਕੋ ਜਿਹੀ ਹੋ ਜੂਗੀ ਸਾਰੀ।
ਪਾਲਕ ਵੱਢ ਲਈ। ਹੁਣ ਇੱਥੋਂ ਕੀ ਵੱਢਣਾ ਮੰਮੀ? ਜੈਸੇ ਆ ਫੜੀ ਇੱਕ ਵਾਰ ਇੱਥੇ ਹੀ ਰੱਖੀ ਮੰਜੇ ਤੇ ਤੇ ਸਵਾਰਦੇ ਇਹਨੂੰ।
ਆ ਥੋੜੀ ਜਿਹੀ ਵੱਢ ਲਿਆ।
ਫੜੀ ਰੱਖੀ। ਇੱਥੋਂ ਵੀ ਵੱਢਣੀ, ਇੱਥੇ ਵੀ ਹੈਗੀ ਸੀ ਨਾ ਥੋੜੀ ਜੀ।
ਉਹ ਥੋੜੀ ਜਿਹੀ ਪਈ ਆ ਉਦੋਂ ਦੀ। ਆਈ ਫੜੀ। ਆ ਵੇਖ ਸੁੱਖਾ ਆਲੂ,
ਮਟਰ ਵੀ ਆਵੇ, ਚੌਥਾ ਮਟਰ ਵੀ ਉੱਗ ਗਿਆ।
ਆਵੇ ਆਲੂ, ਇਧਰ ਵੇਖ,
ਕਿੱਥੇ ਆ?
ਆ ਦੇ।
ਸਾਰੇ ਆਲੂ ਇਹ ਵੱਟਾਂ ਪੋਲੀਆਂ ਹੋਈਆਂ ਪਈਆਂ। ਕੱਲ੍ਹ ਨੂੰ ਆਪਾਂ ਬਣਾਵਾਂਗੇ।
ਕੀ ਬਣਾਉਣਾ ਆ? ਫੜੋ ਥਾਲੀ।
ਇਸ ਤਰ੍ਹਾਂ
ਆਏ।
ਲੈ ਆਂਦੀ ਵੱਢ ਕੇ ਤੇ ਇਹਨੂੰ ਹੁਣ ਆਪਾਂ ਸਵਾਰੀਏ, ਸਵਾਰ ਕੇ ਤੇ ਫਿਰ ਸਾਰੇ ਜਾਣੇ ਨਹਾ ਕੇ ਫਿਰ ਬਣਾਉਂਦੇ ਆ।
ਹਮ।
ਉਹਨੇ ਚਿਰ ਨੂੰ
ਬੋਲ ਪਾ। ਪਾਪਾ ਨੇ ਨਹਾਉਣਾ।
ਅਸੀਂ ਤਾਂ ਨਹਾ ਲਿਆ, ਤੁਸੀਂ ਰਹਿ ਗਏ, ਨਹਾ ਲਓ।
ਗਰਮ ਲੱਗਾ ਹੋਇਆ, ਨਹਾ ਲਓ।
ਮੈਂ ਕਿਹਾ ਲੱਗਾ ਪਾਣੀ, ਤੁਸੀਂ ਨਹਾ ਲਓ, ਅਸੀਂ ਤਾਂ ਨਹਾ ਲਿਆ
ਆ ਪਾਪਾ ਨੇ ਨਹਾਉਣਾ।
ਸੀ। ਮੈਨੂੰ ਆਹ ਨਹਾ ਕੇ ਤੇ ਹੁਣ ਮੈਂ ਕਿਹਾ ਕਰ ਦਵਾਂ ਪਾਲਕ ਚੀਰ ਕੇ ਤੇ ਤਿਆਰੀ ਕਰੀਏ, ਉਹਨਾਂ ਨੂੰ ਚਾਹ ਦਾ ਟਾਈਮ ਹੋ ਜਾਣਾ ਵਾ। ਮਸ਼ੀਨ ਤੇ ਤਾਂ ਬਹਿ ਨਹੀਂ ਹੁੰਦਾ, ਕਈ ਦਿਨ ਹੀ ਹੋ ਗਏ ਆ, ਨਾ ਹੀ ਵਿਚਾਰੇ ਕੱਪੜੇ ਸੀ ਹੁੰਦੇ ਆ, ਉੱਥੇ ਹੀ ਪਏ ਆ। ਸਿਹਤ ਚੱਲਦੀ ਨਹੀਂ ਗੀ, ਬਸ ਬਹੀਦਾ ਨਹੀਂ।
ਨਹੀਂ ਮੰਮੀ, ਬਹੁਤ ਹੈ, ਫਿਰ ਪਾਲਕ ਦਾ ਟੇਸਟ ਵੀ ਆ ਗਿਆ। ਸਾਰਾ ਸਮਾਨ ਤਿਆਰ ਹੋ ਗਿਆ ਆਪਣਾ। ਇਹਦੇ 'ਚ ਮੈਂ ਮਿਰਚਾਂ ਵੀ ਕਰਤੀਆਂ। ਆਈ ਨੂੰ ਉਬਲਣੀ ਧਰ ਦੋ। ਕੀ ਧੋਂਦੇ ਪਏ ਹੋ?
ਪਿਆਜ਼ ਪਿਆਜ਼ ਧੋ ਲਏ ਆ ਮੈਂ।
ਵੇਸਣ। ਲਓ ਜੀ।
ਆਪਣੀ ਪਕੌੜਿਆਂ ਦੀ ਹੋ ਗਈ ਆ ਤਿਆਰੀ ਸਾਰੀ ਪੂਰੀ ਤੇ ਚਾਹ ਨਾਲ ਖਾਂਦੇ ਆ ਦੁਪਹਿਰੇ ਅੱਜ ਆਪਾਂ ਪਕੌੜੇ। ਲਓ ਜੀ, ਆਪਣੇ ਗੋਭੀ ਵਾਲੇ ਪਕੌੜੇ ਵੀ ਤਿਆਰ ਹੋਣ ਲੱਗੇ ਆ ਤੇ ਉਧਰੋਂ ਆ ਹੈਗੇ ਆ, ਆਹ ਗੋਭੀ ਵਾਲੇ ਆ, ਆਹ ਪਾਲਕ ਵਾਲੇ ਆ, ਦੋ ਤਰ੍ਹਾਂ ਦੇ ਪਕੌੜੇ ਆ। ਨਾਲ ਆਪਾਂ ਬਣਾਈ ਆ ਚਾਹ। ਸਾਡੇ ਚਟੋਰੇ ਬਾਹਰ ਬੈਠੇ ਆ ਖਾਣ ਵਾਲੇ ਸਾਰੇ। ਸੁੱਖਾ ਦਿਖਾ ਗੋਭੀ ਵਾਲੇ ਪਕੌੜੇ। ਚਾਹ ਬਣ ਗਈ ਆ।
ਦੁੱਧ ਪਾ ਲਿਆ।
ਪੰਗੇ ਲੈਣੇ ਇਹਦੇ ਨਾਲ।
ਹੁਣ ਪਤਾ ਕਿਉਂ ਤੇਰੇ ਸਾਹਮਣੇ ਕਰਨ ਲੱਗ ਗਈ? ਅੱਗੇ ਚੰਗੀ ਭਲੀ ਕਰਦੀ ਹੁੰਦੀ ਸੀ।
ਚਾਹ ਬਣ ਗਈ ਮੰਮੀ ਆਪਣੀ। ਲੈ।
ਲਓ ਜੀ, ਆਪਣੇ ਪਕੌੜੇ ਪਕੌੜੇ ਤੇ ਗਏ ਆ ਪਚ। ਆਪਾਂ ਚਾਹ ਨਾਲ ਖਾ ਕੇ ਪਕੌੜੇ ਦਾ ਰੈਸਟ ਲਈ ਆ ਕਰ ਤੇ ਹੁਣ ਆਪਣੀ ਸ਼ਾਮ ਦੀ ਸਬਜ਼ੀ ਦੀ ਤਿਆਰੀ ਆ। ਅੱਧਿਆਂ ਦੀ ਫਰਮਾਇਸ਼ ਆ, ਮੈਂ ਆ ਪਾਲਕ ਉਬਲਣੀ ਰੱਖਤੀ ਸੀਗੀ, ਪਾਲਕ ਆਪਣੀ ਉਬਲੀ ਪਈ ਆ। ਅੱਧਿਆਂ ਦੀ ਫਰਮਾਇਸ਼ ਆ ਪਾਲਕ ਪਨੀਰ ਬਣਾ ਕੇ ਦਿਓ ਕਿਉਂਕਿ ਪਾਲਕ ਪਈ ਸੀ, ਤੇ ਅੱਧਿਆਂ ਦੀ ਹੈਗੀ ਆ ਵੀ ਕੜੀ ਪਕੌੜੇ। ਹੁਣ ਆਪਾਂ ਸਾਰਿਆਂ ਦੀ ਫਰਮਾਇਸ਼ ਪੂਰੀ ਲੱਗਿਆ ਕਰਨ। ਪਹਿਲਾਂ ਬਣਾਵਾਂਗੇ ਪਾਲਕ ਪਨੀਰ ਤੇ ਨਾਲੇ ਲਾਵਾਂਗੇ ਕੜੀ ਨੂੰ ਤੜਕਾ। ਕੜੀ ਦੀ ਲੱਸੀ ਹੋ ਗਈ ਤਿਆਰ, ਤਾਂ ਮਸਾਲਾ ਥੋੜ੍ਹਾ ਜਿਹਾ ਮੈਂ ਕਿਹਾ ਤਿਆਰ ਕਰ ਦੇਵਾਂ। ਪਾਲਕ ਆਪਣੀ ਹੋਈ ਪਈ ਤਿਆਰ, ਬਸ ਗ੍ਰਾਈਂਡ ਕਰਕੇ ਪਾਉਣੀ ਆ।
ਅੱਜ ਸਾਡੀ ਰੋਟੀ ਸਬਜ਼ੀ ਤਿਆਰ ਹੁੰਦੀ ਪਈ ਟਾਈਮ ਨਾਲ ਹੀ, ਕਿਉਂ ਅੱਜ ਅਸੀਂ ਕਰਨੀ ਹੈ ਫੋਨ ਤੇ ਗੱਲ।
ਅੱਜ ਫੋਨ ਤੇ ਗੱਲ ਨਹੀਂ, ਉਦਾਂ ਵੀ ਸਬਜ਼ੀ ਮੈਂ ਕਿਹਾ ਹੁਣ ਕੜਾਈ ਕੜੂਈ ਪਈ ਆ ਉੱਤੇ, ਉਧਰੋਂ ਆ ਵੀ ਤਿਆਰ ਹੀ ਸੀਗਾ ਸਮਾਨ, ਤੇ ਮੈਂ ਕਿਹਾ ਦੋਨਾਂ ਚੀਜ਼ਾਂ ਨੂੰ ਤੜਕਾ ਲਾ ਹੀ ਦੇਵਾਂ।
ਫਿਰ ਮੰਮੀ ਅੱਜ ਵਿਹਲੀ ਹੋ ਕੇ ਗੱਲ ਕਰੇਗੀ ਫੋਨ ਤੇ।
ਹਾਂ, ਫਿਰ ਵਾਹਵਾ ਦਿਨ ਹੋ ਗਿਆ ਗੱਲ ਨਹੀਂ ਹੋਈ ਭੈਣ ਹੁਣਾਂ ਨਾਲ, ਤੇ ਅੱਜ ਕਰਦੇ ਆਂ ਗੱਲ, ਤੇ ਨਾਲੇ ਉਹਨਾਂ ਚਿਰ ਸਬਜ਼ੀ ਬਣਾ ਦੇਵਾਂ ਮੈਂ। ਸਬਜ਼ੀ ਬਣਾ ਕੇ ਫਿਰ ਵੇਖਦੇ ਆ।
ਸਾਰਾ ਖਲਾਰਾ ਚੱਕੀ ਹੈ।
ਸਬਜ਼ੀਆਂ ਅੱਜ ਸਾਡੇ ਦੋ ਬਣਦੀਆਂ ਆ, ਕਿਉਂਕਿ ਫਰਮਾਇਸ਼ ਦੋਨਾਂ ਸਬਜ਼ੀਆਂ ਦੀ ਆ, ਤੇ ਮੈਂ ਕਿਹਾ ਆਪਾਂ ਟਾਈਮ ਨਾਲ ਬਣਾ ਕੇ ਤਾਂ ਕੰਮ ਨਿਬੇੜੀਏ। ਜਦੋਂ ਹੁਣ ਆਪਾਂ ਬਣਾਉਣੀਆਂ ਹੀ ਆ ਤਾਂ ਫਿਰ ਲੱਗ ਹੀ ਪਈਏ। ਦੋ ਤਿੰਨ ਦਿਨਾਂ ਤੋਂ ਤਬੀਅਤ ਸਹੀ ਨਹੀਂ ਚੱਲਦੀ ਹੈਗੀ, ਤੇ ਬਸ ਏਦਾਂ ਹੀ ਆਲੇ ਟੋਲੇ ਜਿਹੇ ਕਰਦੇ ਰਹੀਦਾ ਆ, ਹੋਰ ਕੁਛ ਨਹੀਂਗਾ। ਤੇ ਮੈਨੂੰ ਇਹ ਹੁੰਦਾ ਆ ਵੀ ਜਿਹੜੀ ਚੀਜ਼ ਬਣਾਉਣੀ ਫਿਰ ਬਣਾ ਕੇ ਤਾਂ ਕੰਮ ਨਿਬੇੜਾਂ। ਹੁਣ ਆਪਾਂ ਇਹਦੇ 'ਚ ਕਰਦੇ ਆ, ਇੱਕ ਮਿਕਸੀ ਦਾ ਖਲਾਰਾ ਵੀ ਪੈਂਦਾ ਆ ਨਾ, ਫਿਰ ਪਾਲਕ ਨੂੰ ਪੀਸਣਾ ਆ।
ਲਓ ਜੀ, ਆਪਣੀ ਅੱਜ ਰੋਟੀ ਵੀ ਲੱਗਣ ਲੱਗੀ ਹੈ। ਸਾਡਾ ਇੱਕ ਹੋਰ ਪਾਰਸਲ ਆਇਆ
ਉਹ ਲਿਫਾਫਾ ਨਾ ਪਾੜੇ ਪਾਈ ਫੇਰ ਆਇਆ ਪਿੱਛੋਂ।
ਤੇ ਇਹ ਦਿੱਤਾ ਮੰਮੀ ਨੂੰ ਡੈਡੀ ਨੇ ਗਿਫਟ ਲੋਹੜੀ ਦਾ, ਮਤਲਬ ਆਰਡਰ ਕੀਤਾ ਸੀ ਤਾਂ ਕਿੰਨੇ ਦਿਨਾਂ ਬਾਅਦ ਲੇਟ ਆਇਆ।
ਲੋਹੜੀ ਦਾ। ਵਾਓ, ਬੈਸਟ ਆ, ਸੋਹਣੀ ਆ ਫੁਲਕਾਰੀ।
ਵਧੀਆ ਆ। ਮੰਮੀ ਨੇ ਕਿਹਾ ਸੀ ਅਗਰ ਸੋਹਣੀ ਨਹੀਂ ਮੈਂ ਰਿਟਰਨ ਕਰ ਦਾਂਗੀ,
ਮੈਂ ਕਿਹਾ ਸੀ ਜੇ ਸੋਹਣੀ ਨਾ ਆਈ ਤਾਂ ਮੈਂ ਰਿਟਰਨ ਕਰ ਦੇਣੀ ਆ।
ਬਟ ਸੋਹਣੀ ਆ। ਮੰਮੀ ਕਹਿੰਦੇ ਸੀ ਸੂਟ ਲੈਣਾ, ਫਿਰ ਮੈਂ ਕਿਹਾ ਜਿਹੜੀ ਚੀਜ਼ ਨਹੀਂ ਆਪਾਂ ਉਹ ਲੈਂਦੇ ਆ।
ਤੁਸੀਂ ਵੀ ਕਮੈਂਟ ਕਰਕੇ ਦੱਸਿਓ ਕਿਵੇਂ ਦੀ ਲੱਗੀ।